ਚਾਰ ਅਗਸਤ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਚਾਰ ਅਗਸਤ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਚਾਰ ਤਰੀਕ ਤੋਂ ਲੈ ਕੇ ਸੱਤ ਤਰੀਕ ਤੱਕ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਤੇ ਇੱਕ ਅੱਧੀ ਵਾਰ ਭਾਰੀ ਮੀਂਹ ਪੈਣ ਦੀਆਂ ਸੰਭਾਵਨਾ ਬਣੀਆਂ ਨੇ। ਖਾਸ ਕਰਕੇ ਜੇਕਰ ਜ਼ਿਲ੍ਹੇਵਾਰ ਗੱਲ ਕਰੀਏ ਤਾਂ ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ ਅਤੇ ਇਹਨਾਂ ਦੇ ਨਾਲ ਲੱਗਦੇ ਇਲਾਕੇ ਖੰਨਾ, ਅਮਲੋਹ, ਸਮਰਾਲਾ, ਲੁਧਿਆਣੇ ਦੇ ਕੁਝ ਕੁ ਇਲਾਕੇ, ਇਹਨਾਂ ਖੇਤਰਾਂ ਦੇ ਵਿੱਚ ਢੁੱਕਵੇਂ ਤੌਰ 'ਤੇ ਵਧੀਆ ਮੀਂਹ ਪੈਣ ਦੀਆਂ ਸੰਭਾਵਨਾ ਅੱਜ ਵੀ ਬਣੀਆਂ ਹੋਈਆਂ ਨੇ ਅਤੇ ਅਗਲੇ ਦੋ ਤਿੰਨ ਦਿਨ ਇਸੇ ਤਰ੍ਹਾਂ ਹੀ ਜਾਰੀ ਰਹਿਣਗੀਆਂ। ਇਹਨਾਂ ਖੇਤਰਾਂ ਦੇ ਵਿੱਚ ਲਗਾਤਾਰ ਮੀਂਹ ਹਨੇਰੀ ਦਾ ਦੌਰ ਵੱਖ-ਵੱਖ ਜਗ੍ਹਾ ਦੇਖਿਆ ਜਾ ਰਿਹਾ ਹੈ। ਉਸੇ ਤਰ੍ਹਾਂ ਹੀ ਅਨੰਦਪੁਰ ਸਾਹਿਬ, ਰੋਪੜ ਨਾਲ ਲੱਗਦੇ ਉਹਨਾਂ ਦੇ ਇਲਾਕੇ, ਨਵਾਂਸ਼ਹਿਰ, ਬੰਗਾ ਜਾਂ ਹੁਸ਼ਿਆਰਪੁਰ ਦੇ ਕੁਝ ਕੁ ਇਲਾਕੇ, ਇਹਨਾਂ ਵਿੱਚ ਵੀ ਬੱਦਲਵਾਈ ਬਹੁਤ ਜਗ੍ਹਾ ਬਣੀ ਹੋਈ ਹੈ ਅਤੇ ਕਿਤੇ ਕਿਤੇ ਹਲਕੇ ਜਿਹੇ ਮੀਂਹ ਦੇ ਛਰਾਟੇ ਦੇਖਣ ਨੂੰ ਮਿਲ ਰਹੇ ਹਨ। ਇਸੇ ਤਰ੍ਹਾਂ ਹੀ ਜਲੰਧਰ, ਫਗਵਾੜਾ ਜਾਂ ਇਹਨਾਂ ਦੇ ਨਾਲ ਲੱਗਦੇ ਫਿਲੌਰ ਜਾਂ ਹੋਰ ਕਈ ਖੇਤਰ, ਉਹਨਾਂ ਵਿੱਚ ਵੀ ਜਲੰਧਰ ਜ਼ਿਲ੍ਹੇ ਦੇ ਟੁੱਟਵੇਂ ਜਿਹੇ ਤੌਰ 'ਤੇ ਬੱਦਲਵਾਈ ਦੇ ਨਾਲ ਕਿਤੇ ਹਲਕਾ ਜਿਹਾ ਛਰਾਟਾ ਸਵੇਰ ਤੜਕਸਾਰ ਦੇਖਿਆ ਗਿਆ ਅਤੇ ਕਪੂਰਥਲੇ ਜ਼ਿਲ੍ਹੇ ਵਿੱਚ ਵੀ ਲਗਾਤਾਰ ਬੱਦਲਵਾਈ ਬਣੀ ਹੋਈ ਹੈ। ਅੰਮ੍ਰਿਤਸਰ, ਗੁਰਦਾਸਪੁਰ, ਇਹਨਾਂ ਖੇਤਰਾਂ ਦੇ ਵਿੱਚ ਵੀ ਯਾਨੀ ਕਿ ਅਗਲੇ ਦੋ ਤਿੰਨ ਦਿਨ ਲਗਾਤਾਰ ਮੀਂਹ ਪੈਣ ਦੀਆਂ ਸੰਭਾਵਨਾ ਬਣੀਆਂ ਹੋਈਆਂ ਨੇ। ਕੁੱਲ ਮਿਲਾ ਕੇ ਗੱਲਬਾਤ ਇੰਨੀ ਹੈ ਕਿ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਅਗਲੇ ਦੋ ਤਿੰਨ ਦਿਨ ਲਗਾਤਾਰ ਮੀਂਹ ਪੈਂਦਾ ਰਹੇਗਾ। ਇੱਕ ਅੱਧਾ ਦਿਨ ਭਾਰੀ ਮੀਂਹ ਪੈਣ ਦੀਆਂ ਸੰਭਾਵਨਾ ਵੀ ਹੋਣਗੀਆਂ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ। ਢੁੱਕਵੇਂ ਤੌਰ 'ਤੇ ਰੋਜ਼ ਕਾਰਵਾਈਆਂ ਵੱਖ-ਵੱਖ ਜਗ੍ਹਾ ਦੇਖਣ ਨੂੰ ਮਿਲਣਗੀਆਂ, ਚਾਹੇ ਅੱਜ ਜਿਵੇਂ ਪਟਿਆਲਾ ਹੋ ਗਿਆ, ਚੰਡੀਗੜ੍ਹ, ਮੋਹਾਲੀ, ਜੀਰਕਪੁਰ, ਡੇਰਾਬੱਸੀ ਜਾਂ ਰਾਜਪੁਰਾ, ਇਹਨਾਂ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ ਜਾਂ ਹੋਰ ਵੀ ਕਈ ਖੇਤਰਾਂ ਦੇ ਵਿੱਚ ਆਉਣ ਵਾਲੇ ਕੁਝ ਘੰਟਿਆਂ ਦੌਰਾਨ ਵੱਖ-ਵੱਖ ਜਗ੍ਹਾ ਮਿਲਣਗੀਆਂ। ਮਾਲਵੇ ਦੇ ਕੁਝ ਕੁ ਖੇਤਰ ਜਿਵੇਂ ਮੋਗਾ ਹੋ ਗਿਆ, ਬਰਨਾਲਾ ਹੋ ਗਿਆ, ਸੰਗਰੂਰ ਹੋ ਗਿਆ ਜਾਂ ਮਲੇਰਕੋਟਲਾ, ਇਹਨਾਂ ਵਿੱਚ ਵੀ ਢੁੱਕਵੇਂ ਤੌਰ 'ਤੇ ਮੀਂਹ ਦਾ ਦੌਰ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਪੱਛਮੀ ਮਾਲਵੇ ਦੇ ਵਿੱਚ ਉਮੀਦ ਘੱਟ ਹੈ, ਕਿਤੇ ਇੱਕਾ ਦੁੱਕਾ ਜਗ੍ਹਾ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ, ਪਰ ਵੱਡੇ ਪੱਧਰ 'ਤੇ ਆਸ ਘੱਟ ਰਹੇ।